ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਮਿੱਤਰੋ ਚਾਰ ਮੌਜੂਦ ਆ, ਤਿੰਨ ਮੱਝਾਂ ਹਾਜ਼ਰ ਨਾਜ਼ਰ ਤਿਆਰ ਦੁੱਧ ਵਾਲੀਆਂ, ਇੱਕ ਟੇਢੀ ਧਾਰੀ ਜਿੰਦੀ ਦੁਨੀਆ ਹੈ ਦੀਵਾਨੀ ਸਾਰੀ, ਉਹ ਝੋਟੀ ਵੀ ਦਿਖਾਉਣੀ ਆ ਤੁਹਾਨੂੰ ਮਿੱਤਰੋ। ਇੱਕ ਵਾਰੀ ਚੀਜ਼ ਪੂਰੀ ਦਿਖਾਊਂਗਾ, ਟਿਕਾਣੇ ਸੱਟ ਲਾਵਾਂਗੇ। ਆਓ ਖਾਂ ਨੀਲੀ ਰਾਵੀ ਬਾਰੇ ਜਾਣ ਕੇ ਫੇਰ ਅਗਲੀਆਂ ਬਾਰੇ ਜਾਵਾਂਗੇ। ਮਿਲਦੇ ਆ ਬਾਈ ਰੰਮੀ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ, ਵਧੀਆ, ਕਿਰਪਾ ਮਾਲਕ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ?
ਹਾਂਜੀ ਹਾਂਜੀ।
ਠੀਕ ਆ ਬਾਈ, ਬੀਜੀ ਰਹਿਣ ਲੱਗ ਪਿਆ ਵਾ ਸਰਪੰਚੀ ਵਾਲੇ ਦੇ ਮੈਂਬਰੀ ਹਨਾ, ਹੁਣ ਤਾਂ ਫਿਰ ਪਵਾਈ ਹੈ ਨਾ ਟਾਇਲ ਪੱਤੇ ਵਾਲੀਆਂ ਛੱਤਾਂ ਦੇ ਅੰਦਰ ਕਾਗਜ਼ ਹਨਾ।
ਹੋਰ ਤੈਨੂੰ ਪਤਾ ਹੀ ਆ ਫਿਰ ਕੰਮ ਯਾਰ। ਹਾਂ
ਠੀਕ ਆ ਬਾਈ, ਧੰਨਵਾਦ, ਚੰਗਾ ਕਰੋ ਕਿਸੇ ਦਾ ਹਨਾ। ਅੱਛਾ ਰੰਮੀ ਬਾਈ, ਅੱਜ ਜਾਨਵਰ ਕਿੰਨੇ ਆ?
ਹਾਂ ਬਾਈ, ਇਹ ਪੰਜ ਕਾ ਬਾਈ।
ਪੰਜ ਜਾਨਵਰ ਆ।
ਹਾਂ,
ਪਹਿਲੇ ਨੰਬਰ ਤੇ ਜਿਹੜੀ ਕੱਟੀ ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੋ ਕੁ ਸਾਲਾਂ ਦੇ ਨੇੜੇ ਕੱਟੀ ਆ, ਡੇਢ ਦੋ ਸਾਲਾਂ ਦੀ।
ਖੀਰੀ ਹੋ ਗਈ ਕਿ ਦੋਂਦੀ ਆ ਵੀਰੇ?
ਖੀ ਖੀਰੀ ਖੀਰੀ ਆ ਹਜੇ ਦੰਦਾਂ ਤੋਂ।
ਖੀਰੀ ਆ ਹੈ, ਕੱਟ ਕੁੱਟ ਬੜਾ ਪਿਆਰਾ ਯਾਰ ਹਨਾ।
ਹਾਂ, ਬਹੁਤ ਚੰਗੀ ਕੱਟੀ ਆ ਬਾਈ। ਹਾਂ,
ਹੂੰ, ਨਹੀਂ ਠੀਕ ਆ ਬਾਈ। ਅੱਛਾ ਬਾਈ, ਕੀ ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਈਆ ਮੁੱਲ ਬਾਈ।
ਮੁੱਲ ਪੈਂਹਠ ਹਜ਼ਾਰ ਦੇਣ ਲੈਣ ਵਾਲਾ ਬਾਈ,
ਹਾਂਜੀ, ਦੇਣ ਲਾਂ ਦੋ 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 ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ ਵਿੱਚ।
ਤਰੇਹਠ ਦੀ ਦੇ ਦਾਂਗੇ।
ਹਾਂਜੀ ਹਾਂਜੀ,
ਹੋਰ ਲਾਡ ਪਿਆਰ ਕੋਈ ਮੌਕੇ ਤੇ
ਬਸ ਠੀਕ ਆ, ਪਹਿਲਾਂ ਹੀ ਦੋ ਹਜ਼ਾਰ ਕਰਤਾ ਆਪਾਂ,
ਹੋਰ ਕਰਦੀ ਐ ਨਾ, ਅੱਡਾਂ ਵਾਲੀਆਂ ਗੱਲਾਂ ਕਰ ਯਾਰ ਹੈ।
ਪੈਂਹਠ ਹਜ਼ਾਰ ਚ ਪਹੁੰਚ ਕਰ ਦਿਆਂਗੇ ਯਾਰ ਆਪਾਂ ਤਿੰਨਾਂ ਜ਼ਿਲ੍ਹਿਆਂ ਚ ਆਪਣੇ, ਫਰੀਦਕੋਟ, ਫਿਰੋਜ਼ਪੁਰ ਤੇ ਮੋਗੇ 'ਚ।
ਫਰੀਦਕੋਟ, ਫਿਰੋਜ਼ਪੁਰ ਤੇ ਮੋਗਾ ਹੈ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਪਹੁੰਚ ਕਰ ਦਿਆਂਗੇ ਆਪਾਂ।
ਪੈਂਹਠ ਹਜ਼ਾਰ ਚ ਪਹੁੰਚ, ਹਾਂ, ਚੌਂਹਠ 'ਚ ਹੀ ਕਰ ਦਿਆਂਗੇ।
ਠੀਕ ਹੈ ਵੀਰੇ। ਲੈ ਮਿੱਤਰੋ, ਚੌਂਹਠ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਫਰੀਦਕੋਟ, ਮੋਗਾ ਤੇ ਫਿਰੋਜ਼ਪੁਰ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ। ਹਾਂ ਲਓ ਮਿੱਤਰੋ, ਕੱਟ ਕੁੱਟ ਬੰਤਰ ਬੰਤਰ ਦੀ ਕੱਟੀ ਬੜੀ ਕਮਾਲ ਆ ਯਾਰ। ਅੰਗਾ ਪੈਰਾਂ ਦੇ ਪੈਰਾਂ ਦੇ ਨਿਸ਼ਾਨ ਇੱਕ ਤੇ ਹੈ ਨਹੀਂ ਹਨਾ ਵੀਰੇ, ਨੌ ਤੇ ਹੋਊਗਾ ਹਨਾ।
ਹੈਗਾ ਬਈ, ਥੱਲੇ ਆ ਮੜਾ ਆ, ਵਾਲ ਹੈਗੇ ਚਿੱਟੇ। ਹਾਂ, ਨੌ ਤੇ।
ਹਾਂ, ਨੌਵਾਂ ਤੇ ਹੋਊਗੇ। ਬਾਕੀ ਟੇਢਾ ਕੱਟ ਬੜਾ ਪਿਆਰਾ ਯਾਰ ਹਨਾ।
ਇੱਕ ਮਿੰਟ, ਅਗਲਾ ਇਹ ਨਾ ਸੋਚੇ ਅੱਖ 'ਚ ਜਵਾਬ ਹੈ ਨਹੀਂਗਾ, ਕਲੀਅਰ ਕਰ ਦਈਏ।
ਹਾਂ, ਅੱਖ ਦੇ ਹਾਂ ਪੂਰਾ ਜਵਾਬ ਆ, ਵੇਖ ਸਕਦੇ ਅੱਖਾਂ ਦੋਵਾਂ ਦੇ ਵਿੱਚ ਬਈ, ਕੋਈ ਆਖਦੇ ਵੀ ਹੈ ਨੀ ਗਾ, ਐਨ ਉਹ ਜਗਦੀਆਂ ਲਾਟ ਵਾਂਗੂ ਦੋਵੇਂ।
ਨਹੀਂ ਨਹੀਂ, ਜਵਾਬ ਪੂਰਾ ਬਈ।
ਆਹ ਬਾਹਲੀ ਜਗਦੀ ਆ ਤੇ ਉਹ ਥੋੜੀ ਜਿਹੀ ਘੱਟ ਆ ਹਨਾ ਬਈ।
ਸਿੰਘ ਵੀ ਜਮਾਂ ਨਾਲੋਂ ਹੀ ਮੋੜ ਗਈ ਕੱਟੀ।
ਹੂੰ, ਨਹੀਂ ਠੀਕ ਆ, ਚੀਜ਼ ਬਣੂਗੀ ਇੱਕ ਮੱਝ, ਸੀਲ ਭਣ ਬਹੁਤ ਆ ਹਨਾ।
ਹੂੰ, ਬਹੁਤ ਸ਼ਰੀਫ ਆ ਬਈ।
ਹੂੰ, ਬਾਕੀ ਨਹੀਂ ਠੀਕ ਆ ਵੀਰੇ ਯਾਰ, ਓਕੇ ਜਮਾਂ ਹੀ। ਅੱਛਾ ਇਹ ਤਾਂ ਹੋ ਗਈ ਬਈ ਆਪਣੀ ਝੋਟੀ।
ਝੋਲੀ ਬੜੀ ਇਹਦੀ ਬਈ, ਦਿਖਾ ਦੀ ਨੇੜਿਓਂ ਕਰਕੇ।
ਹੂੰ, ਵੇਖਦੀ ਬਈ। ਹੂੰ, ਤੇ ਆ ਬਾਈ ਕੱਟੀ ਬਾਰੇ ਦੱਸੀ, ਮੱਝ ਬਾਰੇ ਸੌਰੀ।
ਇਹ ਮੱਝ ਤੀਜਾ ਸੂਆ ਸੂਈ ਆ ਜੀ, ਇਹਨੂੰ ਅੱਜ ਨੌਵਾਂ ਦਿਨ ਸੂਈ ਨੂੰ ਆ ਜੀ।
ਕਿੰਨੇ ਦਿਨ ਹੋ ਗਏ ਬਈ ਸੂਈ ਨੂੰ? ਨੌਵਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਬਾਰਾਂ ਕਿਲੋ ਇਸ ਟਾਈਮ ਬੋਲਾ ਤਿਆਰ ਆ ਨੈਟ ਦੁੱਧ, ਦੁੱਧ ਬਣ ਗਿਆ ਹੁਣ।
ਬਾਰਾਂ ਕਿਲੋ ਬੋਲਾ ਇਸ ਟਾਈਮ ਕੰਡੇ ਲਾਉਂਦੀ ਆ ਹੈ।
ਹਾਂ, ਤੇ ਸੋਲਾਂ ਕਿਲੋ ਦੁੱਧ ਦੀ ਗਾਰੰਟੀ ਆਈ ਹੈ, ਮੰਨ ਲਓ ਪੰਦਰਾਂ ਸੋਲਾਂ ਕਿਲੋ ਦੀ ਪੂਰੀ ਫੁੱਲ ਵੱਡੀ ਬਹੁਤ ਆ।
ਠੀਕ ਆ ਬਈ, ਦੇ ਦੂਗੀ ਪਹਿਲੇ ਵੇ ਵਾਲੀ ਆ ਬਈ। ਇਹਦਾ ਰੇਟ ਬਈ ਰੰਮੀ ਵੀਰੇ
ਇਹਦਾ ਮੁੱਲ ਇੱਕ ਲੱਖ ਪਚਵੰਜਾ ਹਜ਼ਾਰ ਆ ਜੀ, ਮਾਨਤਾਨ ਕਰ ਦਿਆਂਗੇ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਮਾਨਤਾਨ ਇਹਦੇ ਵਿੱਚੋਂ। ਕੱਢੀ ਬਾਹਰੋਂ ਤੋਰੀ ਵੀਰੇ ਮੜਾ, ਮਗਰ ਨੀਲੀ ਰਾਵੀ ਦੀ ਕੱਟੀ ਆ।
ਮਗਰ ਇਹਦੇ ਵੀ ਕੱਟੀ ਆ ਨੀਲੀ ਰਾਵੀ ਦੀ, ਆਵੇ ਸੂਸਾ ਦੇ ਨਿਸ਼ਾਨ ਆ ਕੱਟੀ।
ਸੂਈ ਨੂੰ ਕਿੰਨਵਾਂ ਦਿਨ ਅੱਜ?
ਇਹਨੂੰ ਨੌਵਾਂ ਦਿਨ ਆ ਸੂਈ ਨੂੰ।
ਠੀਕ ਹੈ ਲੈ ਮਿੱਤਰੋ, ਨੌਵਾਂ ਦਿਨ ਅੱਜ ਸੂਈ ਨੂੰ ਆ, ਮਗਰ ਨੀਲੀ ਰਾਵੀ ਦੀ ਕੱਟੀ ਆ ਤੇ ਦੁੱਧ ਬਾਰਾਂ ਕਿਲੋ ਤੋਂ ਸਟਾਰਟਿੰਗ ਕੀਤੀ ਆ ਕਰਮ ਵਾਲੀ ਨੇ ਮਿੱਤਰੋ ਬੋਲੇ ਤੋਂ। ਬਹੁਤ ਸੋਹਣੀ ਜਿਹੜੀ, ਹਾਂ ਦੇਖ ਸਕਦੇ ਹੋ ਤੁਸੀਂ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਹੂੰ ਦੇਖ ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰੇ ਤੋਰੀ ਵੀ ਵੱਡੀ ਵੱਡੀ ਬਾਡੀ ਬੁੱਡੀ ਮੈਂ ਦੀ ਬੜੀ ਕਮਾਲ ਆ ਯਾਰ, ਖੁੱਲੀ ਡੁੱਲੀ ਮੈਂ ਆ, ਵੱਡੀ ਵੱਡੀ ਪੂਰੀ ਆ, ਕੋਈ ਛੋਟੀ ਨਾ ਮੰਨਿਆ ਜਾਏ ਨਾ ਵੀ ਮਾਨਾ ਛੋਟੇ ਹਾਥੀ 'ਚ ਪੂਰੀ ਆਉਣ ਵਾਲੀ ਨਹੀਂ ਚੀਜ਼, ਇੰਨਾ ਧਾਕੜ ਚੀਜ਼ ਆ, ਇੰਨੀ ਲੇਵੇ ਵਾਲੀ, ਭਾਂਡੇ ਵਾਲੀ, ਮੈਂ ਵਜਨ ਵਾਲੀ ਜਾਨ ਲਿਆ ਬਾਈ। ਦੁੱਧ ਸੋਲਾਂ ਕਿਲੋ ਦੀ ਗਰੰਟੀ ਤੇ ਆਈ ਆ ਤੇ ਦੇਣਾ ਵੀ ਆ ਮੈਂ ਨੇ। ਮੈਂ ਦੀ ਬਾਡੀ ਕਮਾਲ ਆ, ਮੈਂ ਦੀ ਬੰਤਰ ਕਮਾਲ ਆ, ਚਾਰੇ ਪੈਰਾਂ ਦੇ ਨਿਸ਼ਾਨ, ਅੱਖਾਂ 'ਚ ਜਵਾਬ ਦੋਵਾਂ 'ਚ ਹੈਗੇ ਵੀਰੇ?
ਹਾਂ, ਦੋਨਾਂ 'ਚ।
ਦੋਨਾਂ 'ਚ ਹੀ ਹੈਗੇ ਬਾਈ, ਦੇਖ ਸਕਦੇ ਹੋ ਤੁਸੀਂ। ਮਾੜਾ ਜਿਵੇਂ ਮਾੜਾ ਲਾਹੌਰੀ ਦੇ ਮਾਰਕਿੰਗ ਆਉਂਦੀ ਉਹ ਸੀਟ ਤੇ ਆਉਂਦੀ ਹੈ ਹਨਾ ਬਾਈ?
ਹਾਂਜੀ, ਮੈਂ ਇਹਦੇ ਪਿੰਡੇ ਤੇ ਸਾਰੇ ਤੇ ਨਾੜਾਂ ਵੇਖਦੀ ਦੀਆਂ ਕੱਲੀਆਂ ਕੱਲੀਆਂ।
ਹੂੰ, ਨਹੀਂ ਠੀਕ ਹੈ। ਹੂੰ, ਲੇਵਾ ਹੀ ਬੜਾ ਟਿਕਾਣੇ ਦਾ ਲੱਗਾ ਯਾਰ, ਮੈਂ ਹੋਰ ਗੱਲਾਂ ਨਹੀਂ ਗੱਲਾਂ।
ਹੂੰ ਚੋਣ ਵੀ ਫਿਰ ਬਾਹਲੀ ਚੰਗੀ ਆ, ਕੋਈ ਭੂਰ ਚਿੱਟਾ ਨਹੀਂ, ਪੋਲੀ ਵਧੀਆ ਸਾਫ।
ਹੂੰ, ਅੱਛਾ ਵੀਰੇ, ਨਿੱਕੀ ਮੈਂ ਕਾਲੀ
ਇਹਨੂੰ ਸੂਈ ਨੂੰ ਆ ਡੇਢ ਕੁ ਮਹੀਨਾ ਹੋ ਗਿਆ, ਡੇਢ ਲਾ ਲਓ, ਦੋ ਲਾ ਲਓ। ਆ ਬੱਚਾ ਇਹਦਾ ਕੱਟਾ।
ਆ ਬੱਚਾ, ਠੀਕ ਆ ਵੀਰੇ। ਦੁੱਧ
ਹਾਂਜੀ, ਇਹਦੇ ਥੱਲੇ ਨੌ ਕਿਲੋ ਦੁੱਧ ਤਿਆਰ ਆ ਨੈਟ, ਚੋਣ ਇੱਕ ਨੰਬਰ ਆ।
ਠੀਕ ਆ ਵੀਰੇ। ਇਹ ਕਿੰਨੇ ਦੀ ਦੇ ਦਈਏ ਬਾਈ? ਇਹ ਕਿੰਨੇ ਦੇਣ ਲੈਣ ਕਾਟੇ ਬਾਟੇ?
ਇਹਦਾ ਅੱਸੀ ਹਜ਼ਾਰ ਰੁਪਈਆ ਮੁੱਲ ਆ ਜੀ। ਦੇਣ ਲੈਣ ਦੋ ਹਜ਼ਾਰ ਛੱਡ ਦਿਆਂਗੇ ਵਿੱਚੋਂ।
ਅਠੱਤਰ ਹਜ਼ਾਰ ਦੀ, ਠੀਕ ਹੈ।
ਹਾਂਜੀ,
ਇਹ ਵੀ ਕਰਦੀ ਹੈ ਤਿੰਨਾਂ ਦਿਨਾਂ 'ਚ ਪਹੁੰਚ ਫਿਰੋਜ਼ਪੁਰ, ਮੋਗਾ ਤੇ ਫਰੀਦਕੋਟ।
ਕਰ ਦਿਆਂਗੇ। ਹਾਂ ਹਾਂ ਕਰ ਦਿਆਂਗੇ। ਚੋਣ ਇੱਕ ਨੰਬਰ ਆ, ਜਮਾਂ ਪੋਲੀ ਪੋਲੀ ਵਧੀਆ, ਕੋਈ ਭੂਰ ਛਿੱਟਾ ਨਹੀਂ, ਬਾਹਲੀ ਵਧੀਆ ਚਵਾਈ ਆ।
ਠੀਕ ਹੈ। ਲੈ ਮਿੱਤਰੋ, ਚੋਣ ਚਾਣ ਇੱਕ ਨੰਬਰ, ਨੌ ਕਿਲੋ ਦੁੱਧ, ਫਰੀਦਕੋਟ, ਮੋਗਾ, ਫਿਰੋਜ਼ਪੁਰ ਦੇ ਵਿੱਚ ਹੋ ਜੂਗੀ ਪਹੁੰਚ ਫਰੀ, ਦੋ ਘੱਟ ਅੱਸੀ ਹਜ਼ਾਰ ਦੇ ਵਿੱਚ, ਹਨਾ ਵੀਰੇ?
ਹਾਂਜੀ,
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ, ਠੀਕ ਆ। ਲੇਵੇ ਲੂਵੇ ਵਾਲੀ ਆ ਮੈਂ ਇਹ ਵੀ ਹਨਾ ਬਾਈ। ਚੋਣ ਚਾਣ ਬਹੁਤ ਚੰਗਾ ਲੱਗਾ ਉਰੇ ਵੀ ਹਨਾ।
ਬਾਹਲੀ ਚੰਗੀ ਚਵਾਈ, ਚਵਾਈ ਤਿੰਨਾਂ ਮਈਆਂ ਨੂੰ ਇੱਕ ਨੰਬਰ ਆ, ਭਾਵੇਂ ਕੋਈ ਹੱਥ ਬਣਾ ਲਾਵੇ, ਇੰਨੀ ਵਧੀਆ ਚਵਾਈ ਆ।
ਠੀਕ ਆ ਵੀਰੇ, ਠੀਕ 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 ਆ ਬਾਈ। ਤੇ ਇਹਦੇ ਬਾਰੇ ਦੱਸੀ ਬਾਈ ਮੈਨੂੰ ਲਾਸਟ ਚਾਰ ਨੰਬਰ ਬਾਰੇ।
ਇਹ ਵੀ ਤੀਜਾ ਸੂਆ ਸੂਈ ਆ ਮੱਝ।
ਠੀਕ ਆ,
ਹਾਂਜੀ, ਕੱਟਾ ਮਗਰ ਆ।
ਠੀਕ ਆ,
ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ ਵੀਰੇ। ਕਿ
ਪੰਦਰਵਾਂ ਦਿਨ ਇਹਨੂੰ ਸੂਈ ਨੂੰ ਆ ਤੇ ਤੇਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਨੈਟ, ਜਮਾ ਕੰਡੇ ਤੋਲਵਾ, ਭਾਵੇਂ ਕੋਈ ਚਾਰ ਡੰਗ ਚਵਾਈ ਕਰ ਲੇ।
ਐਨ ਕੰਡੇ ਲਾਉਂਦੀ ਆ ਹੈ। ਠੀਕ ਹੈ ਵੀਰੇ, ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਮੁੱਲ ਡੇਢ ਲੱਖ ਰੁਪਈਆ ਜੀ, ਮਾਨਤਾਨ ਹੋ ਜਾਊਗਾ।
ਮਾਣ ਤਾਣ ਹੋ ਜੂ ਵਿੱਚੋਂ ਵੀਰੇ? ਕੱਢੀ ਬਾਹਰੋਂ ਤੋਰੀ ਵੀਰੇ ਮਾੜਾ। ਲੈ ਵੀ ਮਿੱਤਰੋ, ਮਾਣ ਤਾਣ ਹੋ ਜੂਗਾ ਵਿੱਚੋਂ ਪੂਰਾ ਤੁਹਾਡਾ। ਟਿਕਾਣੇ ਦੀ ਮੈਂ ਆ, ਵੱਡੀ ਵੱਡੀ ਬੰਤਰ ਵਾਲੀ। ਕੱਟੀ ਇਹਦੇ ਮਗਰ ਵੀ ਵੀਰੇ?
ਨਹੀਂ, ਇਹਦੇ ਮਗਰ ਕੱਟਾ ਜੀ।
ਕੱਟਾ ਇਹਦੇ ਮਗਰ, ਠੀਕ ਆ ਬਾਈ। ਲੈ ਮਿੱਤਰੋ, ਇਹਦੇ ਮਗਰ ਕੱਟਾ ਕਰਮ ਵਾਲੀ ਦੇ। ਲਿਆ ਬਈ ਰਮੀ ਵੀਰੇ।
ਬੜੀ ਚਵਾਈ ਲੱਗੀ ਮੱਝ ਨੂੰ।
ਥਾਣੀ ਬਹੁਤ ਚੰਗਾ ਲੱਗਾ, ਚੋਣ ਤਾਂ ਚੰਗਾ ਰਹਿਣਾ ਹੀ ਰਹਿਣਾ ਬਾਈ ਹਨਾ।
ਹੂੰ ਹੂੰ ਹੂੰ
ਜਿਹੜੀ ਮੈਂ ਨੂੰ ਥਾਣ ਚੰਗਾ, ਚੋਣ ਤਾਂ ਚੰਗਾ ਨਿਕਲਦੀ ਆ। ਦੇਖੋ ਕਰਾਂ ਦੀ। ਨਹੀਂ ਠੀਕ ਆ ਬਾਈ।
ਮੋੜ ਲਿਓ ਵੀਰੇ।
ਹੂੰ, ਲਿਆ ਬਾਈ। ਹੂੰ, ਨਹੀਂ ਠੀਕ ਆ ਬਾਈ, ਓਕੇ ਆ। ਕੱਟਾ ਮਗਰ ਆ ਗਿਆ ਹਨਾ ਵੀਰੇ?
ਹਾਂਜੀ, ਕੱਟਾ ਮਗਰ ਜੀ।
ਹੂੰ, ਇਹ ਹੋਰ ਪੰਜਵਾਂ ਜਾਨਵਰ ਕਿਹੜਾ ਆਪਣਾ ਵੀਰੇ?
ਇੱਕ ਵੈੜ ਆਈ ਪਹਿਲਣ।
ਲਿਆਈ ਬਾਹਰ ਨੂੰ ਕੱਢ ਹੀ ਲਿਆਈ, ਚੂਸ ਹੀ ਕਰ ਲੈ। ਆਹ ਵੈੜ ਆ ਰਮੀ ਵੀਰੇ ਹਨਾ, ਇਹ ਪਹਿਲਾਂ ਨਹੀਂ ਆ ਬਾਈ, ਪਲੀ ਪੁਲੀ ਬਹੁਤ ਆ ਹਨਾ।
ਹਾਂਜੀ, ਪਹਿਲਣ ਬਾਈ, ਚਾਰ ਦੰਦ ਮੂੰਹ, ਬਹੁਤ ਪਲੀ ਕੱਦ ਕਾਠ ਵਾਲੀ ਆ।
ਹੂੰ, ਲਿਆ ਬਾਈ, ਹਜੇ ਤਾਂ ਦਿਨ ਲੈ ਜੂਗੀ ਬਾਈ ਹਨਾ, ਪੰਦਰਾਂ ਦਿਨ ਪਏ।
ਇਹਦੇ ਬਾਈ ਪੰਦਰਾਂ ਦਿਨ ਪਏ ਹਜੇ, ਬਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ ਦਿਨ ਹਜੇ ਉੱਤੇ ਵੀ ਲੈ ਜਾਊਗੀ।
ਹਾਂ ਠੀਕ ਆ ਬਾਈ। ਤੇ ਕੀ ਰੇਟ ਰਹੂਗਾ ਇਹਦਾ ਵੀਰੇ?
ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਮਾਨਤਾਨ ਹੋ ਜੂ ਵਿੱਚੋਂ ਬਾਈ?
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਆ।
ਹੂੰ, ਵਾਕਈ ਲੋਲੀ ਪੋਲੀ ਬੜੀ ਆ ਹਨਾ।
ਆ ਜਾ ਆ ਜਾ ਆ ਜਾ। ਹੂੰ
ਹੂੰ, ਪ੍ਰਿੰਟ ਪ੍ਰਿੰਟ ਚੰਗਾ ਕਰਾਉਣ ਚ ਕ੍ਰੋਸ ਆ ਗਈ ਹੈ ਨਾ।
ਹੂੰ, ਇਹ ਨਵਾਈ ਨੂੰ ਹੀ ਨਹੀਂ ਹਜੇ, ਬਹੁਤ ਬਣੂਗੀ ਬਈ।
ਹੂੰ, ਬਣੂਗੀ ਬਹੁਤ ਥੱਲੋਂ। ਹੂੰ, ਭਲਾਂ ਤੇ ਆ ਗਈ ਆ। ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਵੱਛੀ ਵੀ ਟਿਕਾਣੀ ਆ ਤੇਰੀ ਯਾਰ। ਇਹ ਰੰਮੀ ਬਾਈ ਦੇ ਜਿਹੜੇ ਜਾਨਵਰ ਸੀ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ ਹੈ ਨਾ?
ਹਾਂਜੀ।
ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ ਬਾਈ ਦਾ ਨੰਬਰ ਆ। ਪਿੰਡ ਘੱਲ ਖੁਰਦਾ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ।